ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਕਿ ਇੱਕ ਮਾਂ ਦੀ ਗਲਤੀ ਕਰਕੇ ਇੱਕ ਧੀ ਦੀ ਜ਼ਿੰਦਗੀ ਹੈ ਜਿਹੜੀ ਉਹ ਕਿਵੇਂ ਮੁਸੀਬਤਾਂ ਦੇ ਵਿੱਚ ਪੈ ਜਾਂਦੀ ਆ। ਇੱਕ ਪਰਿਵਾਰ ਦੇ ਵਿੱਚ ਚਰਚਾ ਚੱਲ ਰਹੀ ਆ, ਕੁੜੀ ਦਾ ਵਿਆਹ ਰੱਖਿਆ ਹੋਇਆ, ਕੁੜੀ ਦਾ ਨਾਮ ਰਾਣੀ ਆ ਤੇ ਰਾਣੀ ਦੀ ਉਮਰ ਪੱਚੀ ਸਾਲ ਆ। ਪਰਿਵਾਰਕ ਮੈਂਬਰ ਆ ਜਿਹੜੇ ਉਹ ਗੱਲ ਕਰ ਰਹੇ ਆ ਕਿ ਦਾਜ ਦਹੇਜ ਦੀ ਸਹੁਰਿਆਂ ਵੱਲੋਂ ਮੰਗ ਕੀਤੀ ਗਈ ਆ, ਵਿਆਹ ਦੇ ਵਿੱਚ ਅੱਠ ਦਿਨ ਬਾਕੀ ਆ ਤੇ ਦਾਜ ਦੀ ਡਿਮਾਂਡ ਆ ਉਹ ਕਿਵੇਂ ਪੂਰੀ ਕਰੀਏ। ਸਾਰਾ ਪਰਿਵਾਰ ਬੜਾ ਚਿੰਤਤ ਆ ਤੇ ਉਹ ਕੋਸ਼ਿਸ਼ ਕਰਦੇ ਆ ਆਸੇ-ਪਾਸੇ ਤੋਂ ਹਨਾ ਪੈਸੇ ਪਤਾ ਕਰਦੇ ਆ, ਪਰ ਕੋਈ ਵੀ ਉਹਨਾਂ ਨੂੰ ਪੈਸੇ ਦੇਣ ਲਈ ਤਿਆਰ ਨਹੀਂ ਹੁੰਦਾ ਤੇ ਆਖਰਕਾਰ ਉਹ ਰਿਸ਼ਤਾ ਜਿਹੜਾ ਟੁੱਟ ਜਾਂਦਾ। ਕੀ ਸੀ ਵਜ੍ਹਾ ਜਿਹੜੀ ਰਾਣੀ ਸੀ ਉਹਦਾ ਰਿਸ਼ਤਾ ਕਿਉਂ ਟੁੱਟਿਆ ਸੀ? ਰਾਣੀ ਜਿਹੜੀ ਪੱਚੀ ਸਾਲ ਦੀ ਕੁੜੀ ਆ ਤੇ ਉਹ ਆਪਣੇ ਨਾਨਕੇ ਘਰ ਆਪਣੀ ਮਾਂ ਦੇ ਨਾਲ ਰਹਿੰਦੀ ਆ। ਉਹਦੀ ਮਾਂ ਦਾ ਅਤੀਤ ਆ ਜਿਹੜਾ ਤੇ ਉਹਨਾਂ ਦੇ ਘਰ ਦੀ ਗਰੀਬੀ ਆ, ਉਹਦੇ ਕਰਕੇ ਰਾਣੀ ਦਾ ਰਿਸ਼ਤਾ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਜੁੜਿਆ ਤੇ ਬਹੁਤ ਵਾਰ ਟੁੱਟਿਆ। ਵਿਆਹ ਦੇ ਨੇੜੇ ਆ ਕੇ ਜਿਹੜਾ ਰਾਣੀ ਦਾ ਰਿਸ਼ਤਾ ਉਹ ਟੁੱਟ ਜਾਂਦਾ ਸੀ। ਰਾਣੀ ਦੀ ਮਾਂ ਨੇ ਬਹੁਤ ਸਾਲ ਪਹਿਲਾਂ ਕਿਸੇ ਮੁੰਡੇ ਨਾਲ ਵਿਆਹ ਕੀਤਾ ਸੀ, ਭੱਜ ਕੇ ਸ਼ਾਦੀ ਕਰਵਾਈ ਸੀ, ਪਰ ਉਹਨਾਂ ਦੀ ਆਪਸ ਵਿੱਚ ਬਣੀ ਨਹੀਂ। ਰਾਣੀ ਦੇ ਜਨਮ ਤੋਂ ਬਾਅਦ ਉਹ ਦੋਨੋਂ ਅਲੱਗ ਹੋ ਜਾਂਦੇ ਆ ਤੇ ਰਾਣੀ ਦੀ ਮਾਂ ਜਿਹੜੀ ਉਹ ਕਿਸੇ ਹੋਰ ਨਾਲ ਸ਼ਾਦੀ ਕਰ ਲੈਂਦੀ ਆ। ਉੱਥੇ ਵੀ ਰਾਣੀ ਦੀ ਮਾਂ ਦੀ ਜਿਹੜੀ ਨਹੀਂ ਬਣਦੀ, ਉਹ ਫਿਰ ਉੱਥੋਂ ਛੱਡ ਕੇ ਕਿਸੇ ਹੋਰ ਨਾਲ ਵਿਆਹ ਕਰ ਲੈਂਦੀ ਆ। ਇਸ ਤਰ੍ਹਾਂ ਰਾਣੀ ਦੀ ਮਾਂ ਦਾ ਜਿਹੜਾ ਅਤੀਤ ਸੀ ਉਹ ਕੋਈ ਬਹੁਤਾ ਵਧੀਆ ਨਹੀਂ ਸੀ। ਉਹਨੇ ਬਹੁਤ ਵਾਰ ਵਿਆਹ ਕੀਤੇ ਤੇ ਬਹੁਤ ਹੀ ਵਿਆਹ ਤੋੜੇ। ਇਸ ਕਰਕੇ ਰਾਣੀ ਆ ਜਿਹੜੀ ਐਟ the and ਆਪਣੇ ਪੇਕੇ ਘਰ ਆ ਕੇ ਰਹਿਣ ਲੱਗ ਜਾਂਦੀ ਆ। ਰਾਣੀ ਸੀ ਨਾਲ ਉਹਦੇ ਤੇ ਰਾਣੀ ਦੀ ਮਾਂ ਦੋਨੋਂ ਉਹਦੇ ਰਾਣੀ ਦੇ ਨਾਨਕੇ ਰਹਿੰਦੀਆਂ ਨੇ। ਉਹਦਾ ਭਰਾ ਜਿਹੜਾ ਉਹਨੂੰ ਬੜਾ ਸਮਝਾਉਂਦਾ ਕਿ ਤੇਰੀਆਂ ਹਰਕਤਾਂ ਕਰਕੇ ਕੱਲ੍ਹ ਨੂੰ ਤੇਰੀ ਕੁੜੀ ਨੂੰ ਪ੍ਰੋਬਲਮ ਆਉਣਗੀਆਂ, ਵੀ ਪਹਿਲਾਂ ਤੂੰ ਧੱਕੇ ਨਾਲ ਵਿਆਹ ਕੀਤਾ ਹਨਾ, ਉਦੋਂ ਵੀ ਅਸੀਂ ਤੈਨੂੰ ਮਨਾ ਕਰਦੇ ਰਹੇ, ਵੀ ਫਿਰ ਤੂੰ ਸਾਡੀ ਸਿਰ ਦੇ ਵਿੱਚ ਸਵਾਹ ਪਾ ਕੇ ਹਨਾ ਭੱਜ ਕੇ ਵਿਆਹ ਕਰਵਾ ਲਿਆ। ਰਾਣੀ ਦਾ ਭਰਾ ਰਾਣੀ ਨੂੰ ਬਹੁਤ ਸਮਝਾਉਂਦਾ, ਪਰ ਉਹ 'ਤੇ ਕਿਸੇ ਵੀ ਗੱਲ ਦਾ ਅਸਰ ਨਹੀਂ ਹੁੰਦਾ। ਫਿਰ ਰਾਣੀ ਦੀ ਮਾਂ ਜਿਹੜੀ ਉਹ ਆਪਣੇ ਪੇਕੇ ਰਹਿਣ ਦਾ ਹੀ ਫੈਸਲਾ ਕਰ ਲੈਂਦੀ ਆ। ਉਹ ਕਿਤੇ ਪ੍ਰਾਈਵੇਟ ਨੌਕਰੀ ਕਰਦੀ ਆ ਤੇ ਆਪਣੀ ਕੁੜੀ ਨੂੰ ਪਾਲਦੀ ਆ। ਜਦੋਂ ਉਹਦੀ ਕੁੜੀ ਹੁਣ ਵੱਡੀ ਹੋ ਗਈ, ਉਹਦੀ ਮਾਂ ਦਾ ਜਿਹੜਾ ਅਤੀਤ ਸੀ ਉਹਦਾ ਅਸਰ ਉਹਦੀ ਕੁੜੀ ਦੇ ਰਿਸ਼ਤੇ ਤੇ ਪੈ ਰਿਹਾ ਸੀ। ਰਾਣੀ ਦਸਵੀਂ ਪਾਸ ਕੁੜੀ ਸੀ, ਅੱਗੇ ਉਹ ਪੜ੍ਹੀ ਨਹੀਂ ਕਿਉਂਕਿ ਉਹ ਪੜ੍ਹਨਾ ਨਹੀਂ ਚਾਹੁੰਦੀ ਸੀ। ਰਾਣੀ ਬਹੁਤ ਹੀ ਖੂਬਸੂਰਤ ਕੁੜੀ ਸੀ। ਜਦੋਂ ਉਹਦਾ ਰਿਸ਼ਤਾ ਹੋਇਆ ਤਾਂ ਸਾਰੇ ਪਰਿਵਾਰ ਨੂੰ ਖੁਸ਼ੀ ਹੋਈ ਵੀ ਚਲੋ ਰਾਣੀ ਆ ਜਿਹੜੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਵੇ। ਰਾਣੀ ਦੀ ਮਾਂ ਨੂੰ ਵੀ ਇਹ ਹੁੰਦਾ ਵੀ ਮੇਰਾ ਚਲੋ ਫਰਜ਼ ਪੂਰਾ ਹੋ ਜਾਊਗਾ, ਮੇਰੀ ਧੀ ਆ ਜਿਹੜੀ ਆਪਣੇ ਸਹੁਰੇ ਘਰ ਚਲੀ ਜਾਊ। ਪਰ ਵਿਆਹ ਤੋਂ ਥੋੜ੍ਹੇ ਦਿਨ ਪਹਿਲਾਂ ਉਹਦੇ ਸਹੁਰਿਆਂ ਨੇ ਰਿਸ਼ਤੇ ਤੋਂ ਜਵਾਬ ਦੇਤਾ ਕਿ ਅਸੀਂ ਵਿਆਹ ਨਹੀਂ ਕਰਵਾਉਣਾ ਤੁਹਾਡੀ ਕੁੜੀ ਨਾਲ ਆਪਣੇ ਮੁੰਡੇ ਦਾ।
ਫਿਰ ਰਾਣੀ ਦੀ ਮਾਂ ਉਦਾਸ ਹੋ ਜਾਂਦੀ ਆ। ਫਿਰ ਦੋ ਮਹੀਨਿਆਂ ਬਾਅਦ ਕਿਤੇ ਹੋਰ ਰਿਸ਼ਤਾ ਵੇਖਦੇ ਆ, ਰਿਸ਼ਤਾ ਫਿਰ ਪੱਕਾ ਹੋ ਜਾਂਦਾ। ਇੱਕ ਵਾਰੀ ਤਾਂ ਮੁੰਡੇ ਵਾਲੇ ਰਾਣੀ ਦੀ ਖੂਬਸੂਰਤੀ ਵੇਖ ਕੇ ਰਿਸ਼ਤੇ ਨੂੰ ਹਾਂ ਕਰ ਦਿੰਦੇ ਸੀ, ਪਰ ਜਿਹੜਾ ਉਹਨਾਂ ਦੇ ਆਂਢ ਗੁਆਂਢ ਸੀ, ਉਹ ਜਾ ਕੇ ਉਹਨਾਂ ਨੂੰ ਰਾਣੀ ਦੀ ਮਾਂ ਦੀ ਅਸਲੀਅਤ ਦੱਸ ਆਉਂਦੇ ਸੀ ਤੇ ਮੁੰਡੇ ਵਾਲੇ ਸੀ ਜਿਹੜੇ ਰਿਸ਼ਤੇ ਤੋਂ ਜਵਾਬ ਦੇ ਦਿੰਦੇ ਸੀ। ਇਹ ਇੱਕ ਵਾਰ ਨਹੀਂ, ਸਗੋਂ ਇਸ ਤੋਂ ਪਹਿਲਾਂ ਦਸ ਬਾਰਾਂ ਵਾਰ ਹੋ ਚੁੱਕਿਆ ਸੀ। ਰਾਣੀ ਸੀ ਜਿਹੜੀ ਇਸ ਗੱਲ ਨੂੰ ਲੈ ਕੇ ਬਹੁਤ ਉਦਾਸ ਰਹਿੰਦੀ ਸੀ। ਉਹਨੂੰ ਗੁੱਸਾ ਵੀ ਆਉਂਦਾ ਸੀ ਹਨਾ ਕਿ ਮੇਰੀ ਮਾਂ ਦਾ ਅਤੀਤ ਮੇਰੇ ਫਿਊਚਰ ਦਾ ਅੜਿੱਕਾ ਬਣ ਰਿਹਾ, ਪਰ ਉਹ ਕਰ ਵੀ ਕੀ ਸਕਦੀ ਸੀ। ਉਹ ਆਪਣੀ ਮਾਂ ਨੂੰ ਬਹੁਤ ਗੱਲਾਂ ਸੁਣਾਉਂਦੀ ਆ ਕਿ ਤੁਹਾਡੇ ਮਾੜੇ ਕਰੈਕਟਰ ਕਰਕੇ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਆ, ਵੀ ਮੈਂ ਇੰਨੀ ਖੂਬਸੂਰਤ ਹੋਣ ਦੇ ਬਾਵਜੂਦ ਵੀ ਕੋਈ ਮੁੰਡਾ ਹਨਾ ਮੈਨੂੰ ਪਸੰਦ ਨਹੀਂ ਕਰ ਰਿਹਾ। ਫਿਰ ਇੱਕ ਥਾਂ ਰਾਣੀ ਦਾ ਰਿਸ਼ਤਾ ਹੋ ਜਾਂਦਾ ਤੇ ਰਿਸ਼ਤਾ ਜਿਹੜਾ ਹੁੰਦਾ, ਤਿੰਨ ਚਾਰ ਮਹੀਨੇ ਬਾਅਦ ਵਿਆਹ ਦੀ ਤਰੀਕ ਆ ਜਿਹੜੀ ਉਹ ਰੱਖੀ ਜਾਂਦੀ ਆ, ਕਿਉਂਕਿ ਮੁੰਡੇ ਵਾਲੇ ਕਹਿੰਦੇ ਕਿ ਸਾਡੇ ਘਰੇ ਮਤਲਬ ਹਜੇ ਸਿਚੁਏਸ਼ਨ ਹੈ ਨਹੀਂ ਵਿਆਹ ਕਰਨ ਦੀ, ਅਸੀਂ ਘਰ ਪਾ ਰਹੇ ਹਾਂ, ਜਦੋਂ ਸਾਡਾ ਘਰ ਕੰਪਲੀਟ ਹੋ ਗਿਆ ਤਾਂ ਵਿਆਹ ਅਸੀਂ ਉਦੋਂ ਲਵਾਂਗੇ। ਰਾਣੀ ਦੀ ਮਾਂ ਨੂੰ ਤੇ ਉਹਦੇ ਮਾਮੇ ਨੂੰ ਹੁੰਦਾ ਵੀ ਜੇ ਵਿਆਹ ਛੇਤੀ ਹੋ ਜਾਂਦਾ ਤਾਂ ਠੀਕ ਸੀ, ਵੀ ਨਹੀਂ ਫਿਰ ਕਿਸੇ ਨੇ ਭਾਨੀ ਮਾਰ ਦੇਣੀ ਆ। ਜਿਹੜਾ ਉਹ ਮੁੰਡਾ ਗਾ ਉਹ ਰਾਣੀ ਨੂੰ ਫੋਨ ਕਰਦਾ ਗਾ, ਫੋਨ ਲੈ ਕੇ ਦੇ ਦਿੰਦਾ, ਗੱਲਾਂ ਬਾਤਾਂ ਕਰਦੇ ਆ। ਮੁੰਡੇ ਨੂੰ ਰਾਣੀ ਬਹੁਤ ਪਸੰਦ ਹੁੰਦੀ ਆ, ਪਰ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਮੁੰਡੇ ਦੇ ਪਰਿਵਾਰ ਨੂੰ ਫਿਰ ਕੋਈ ਜਾ ਕੇ ਚੁਗਲੀ ਕਰ ਦਿੰਦਾ ਤੇ ਰਿਸ਼ਤੇ ਦੇ ਵਿੱਚ ਭਾਨੀ ਮਾਰ ਦਿੰਦਾ। ਉਹ ਮੁੰਡਾ ਤਾਂ ਚਾਹੁੰਦਾ ਸੀ ਕਿ ਮੈਂ ਰਾਣੀ ਨਾਲ ਵਿਆਹ ਕਰਵਾਵਾਂ, ਪਰ ਮੁੰਡੇ ਦੇ ਘਰ ਦੇ ਕਹਿੰਦੇ ਵੀ ਜੇ ਤੂੰ ਰਾਣੀ ਨਾਲ ਵਿਆਹ ਕਰਵਾਉਣਾ ਤਾਂ ਅਸੀਂ ਤੈਨੂੰ ਆਪਣੀ ਜ਼ਮੀਨ ਜਾਇਦਾਦ ਦੇ ਵਿੱਚੋਂ ਬੇਦਖਲ ਕਰਾਂਗੇ। ਮੁੰਡੇ ਨੇ ਬੜੀਆਂ ਮਿੰਨਤਾਂ ਕੀਤੀਆਂ ਆਪਣੇ ਪਰਿਵਾਰ ਦੀਆਂ, ਪਰ ਪਰਿਵਾਰ ਨਹੀਂ ਮੰਨਿਆ, ਜਿਸ ਕਰਕੇ ਉਹ ਰਿਸ਼ਤਾ ਜਿਹੜਾ ਫਿਰ ਟੁੱਟ ਗਿਆ। ਫਿਰ ਉਸ ਤੋਂ ਬਾਅਦ ਇੱਕ ਮੁੰਡਾ ਵੇਖਿਆ ਜਾਂਦਾ, ਗਰੀਬ ਪਰਿਵਾਰ ਦਾ ਮੁੰਡਾ ਹੁੰਦਾ ਤੇ ਬਿਲਕੁਲ ਵੀ ਸੋਹਣਾ ਨਹੀਂ ਹੁੰਦਾ ਤੇ ਉਹਦੀਆਂ ਆਦਤਾਂ ਵੀ ਕੋਈ ਬਹੁਤੀਆਂ ਚੰਗੀਆਂ ਨਹੀਂ ਹੁੰਦੀਆਂ, ਪਰ ਰਾਣੀ ਲਈ ਉਸ ਮੁੰਡੇ ਨੂੰ ਪਸੰਦ ਕੀਤਾ ਜਾਂਦਾ। ਭਾਵੇਂ ਕਿ ਉਹ ਮੁੰਡਾ ਰਾਣੀ ਨੂੰ ਨਹੀਂ ਪਸੰਦ ਸੀ, ਪਰ ਉਹ ਆਪਣੀ ਮਾਂ ਦੀਆਂ ਹਰਕਤਾਂ ਨੂੰ ਜਾਣਦੀ ਸੀ, ਇਸ ਕਰਕੇ ਉਹਨੂੰ ਪਤਾ ਸੀ ਕਿ ਮੇਰਾ ਕੋਈ ਵੀ ਖਾਨਦਾਨੀ ਪਰਿਵਾਰ ਰਿਸ਼ਤਾ ਨਹੀਂ ਲਊਗਾ ਤੇ ਉਹ ਚਾਹੁੰਦੀ ਸੀ ਹਨਾ ਕਿ ਮੈਂ ਆਪਣੇ ਮਾਮੇ ਦੇ ਮਤਲਬ ਘਰੇ ਬੋਝ ਬਣ ਕੇ ਬੈਠੀ ਆ, ਕੱਲ੍ਹ ਨੂੰ ਮੇਰੇ ਮਾਮੇ ਦੇ ਬੱਚਿਆਂ ਦੇ ਰਿਸ਼ਤੇ ਹੋਣੇ ਆ, ਉਹਨਾਂ ਲਈ ਵੀ ਮੈਂ ਅੜਿੱਕਾ ਬਣੂੰਗੀ। ਇਸ ਲਈ ਉਹ ਸਮਝੌਤਾ ਕਰ ਲੈਂਦੀ ਆ ਤੇ ਉਸ ਰਿਸ਼ਤੇ ਲਈ ਹਾਂ ਕਰ ਦਿੰਦੀ ਆ। ਚਲੋ ਰਿਸ਼ਤਾ ਜਿਹੜਾ ਹੋ ਜਾਂਦਾ ਤੇ ਵਿਆਹ ਜਿਹੜਾ ਅਗਲੇ ਸਾਲ ਹੋਣਾ ਤੈਅ ਹੁੰਦਾ। ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਤੇ ਵਿਆਹ ਦਾ ਸਮਾਂ ਨੇੜੇ ਆ ਜਾਂਦਾ। ਫਿਰ ਕੋਈ ਮੁੰਡਿਆਂ ਵਾਲਿਆਂ ਕੋਲ ਪਹੁੰਚ ਜਾਂਦਾ, ਪਰ ਮੁੰਡੇ ਦੇ ਪਰਿਵਾਰ ਨੂੰ ਕੋਈ ਇੰਨਾ ਕੋਈ ਫਰਕ ਨਹੀਂ ਪੈਂਦਾ। ਮੁੰਡੇ ਦੀਆਂ ਆਦਤਾਂ ਬਹੁਤੀਆਂ ਚੰਗੀਆਂ ਨਾ ਹੋਣ ਕਰਕੇ ਪਰਿਵਾਰ ਨੂੰ ਰਾਣੀ ਨਾਲ ਉਹਦੇ ਰਿਸ਼ਤੇ ਦਾ ਕੋਈ ਇਤਰਾਜ਼ ਨਹੀਂ ਹੁੰਦਾ, ਪਰ ਉਹ ਸੋਚਦੇ ਆ ਵੀ ਹੁਣ ਮੌਕਾ ਹੋਣਾ, ਆਪਾਂ ਦਾਜ ਦਹੇਜ ਦੀ ਮੰਗ ਕਰ ਲਈਏ।
ਮੁੰਡੇ ਵਾਲਿਆਂ ਨੂੰ ਲਾਲਚ ਆ ਜਾਂਦਾ ਵੀ ਇੱਕ ਵਾਰੀ ਆਪਾਂ ਉਹਨਾਂ ਨੂੰ ਹਨਾ ਕਹਿ ਦਈਏ ਵੀ ਅਸੀਂ ਰਿਸ਼ਤਾ ਨਹੀਂ ਲੈਣਾ, ਵੀ ਜੇ ਤੁਸੀਂ ਰਿਸ਼ਤਾ ਕਰਨਾ ਤਾਂ ਦਾਜ ਦਿਓ, ਵੀ ਆਪੇ ਅੜੇ ਹੋਏ ਦਾਜ ਦੇਣਗੇ। ਚਲੋ ਭਾਈ, ਮੁੰਡੇ ਵਾਲੇ ਕਹਿੰਦੇ ਆ ਕੁੜੀ ਦੇ ਮਾਮੇ ਨੂੰ, ਰਾਣੀ ਦੇ ਨੂੰ, ਵੀ ਜੇ ਤੁਸੀਂ ਵਿਆਹ ਦੇਣਾ ਤਾਂ ਸਾਨੂੰ ਇੱਕ ਲੱਖ ਰੁਪਈਆ ਚਾਹੀਦਾ ਦਾਜ ਦੇ ਵਿੱਚ ਤੇ ਇੱਕ ਮੋਟਰਸਾਈਕਲ ਚਾਹੀਦਾ। ਰਾਣੀ ਦਾ ਮਾਮਾ ਸੋਚਦਾ ਵੀ ਜੇ ਦਾਜ ਦੇ ਕੇ ਕੁੜੀ ਦਾ ਰਿਸ਼ਤਾ ਹੁੰਦਾ ਤਾਂ ਚੰਗੀ ਗੱਲ ਆ, ਵੀ ਪਹਿਲਾਂ ਤਾਂ ਕੋਈ ਦਾਜ ਤੇ ਵੀ ਨਹੀਂ ਮੰਨਦਾ ਸੀ। ਉਹ ਕਹਿੰਦਾ ਵੀ ਤੁਸੀਂ ਸਾਨੂੰ ਇੱਕ ਮਹੀਨੇ ਦਾ ਸਮਾਂ ਦਿਓ, ਮੈਂ ਪੈਸੇ ਇਕੱਠੇ ਕਰ ਲਵਾਂ ਤੇ ਫਿਰ ਆਪਾਂ ਵਿਆਹ ਜਿਹੜਾ ਕਰ ਲਵਾਂਗੇ। ਚਲੋ ਭਾਈ, ਇੱਕ ਮਹੀਨਾ ਜਿਹੜਾ ਲੰਘਣ ਤੇ ਆਉਂਦਾ, ਰਾਣੀ ਦੇ ਮਾਮੇ ਕੋਲ ਨਾ ਬੱਕਰੀਆਂ ਪਾਲੀਆਂ ਹੋਈਆਂ ਸੀ। ਉਹ ਬੱਕਰੀਆਂ ਵੇਚ ਕੇ ਤੇ ਬੱਕਰੇ ਲੈ ਆਉਂਦਾ, ਕਿਉਂਕਿ ਅੱਗੇ ਬਕਰੀਦ ਆਉਣ ਵਾਲੀ ਹੁੰਦੀ ਆ ਤੇ ਉਹਨੂੰ ਪਤਾ ਵੀ ਬਕਰੀਦ ਵੇਲੇ ਜਿਹੜਾ ਬੱਕਰਾ ਉਹ ਬਹੁਤ ਮਹਿੰਗਾ ਵਿਕਦਾ। ਬੱਕਰੇ ਲੈ ਕੇ ਆਉਂਦਾ, ਉਹ ਪੰਦਰਾਂ ਬੱਕਰੇ ਲਿਆਉਂਦਾ ਤੇ ਉਹਨਾਂ ਨੂੰ ਘਰ ਦੇ ਵਿੱਚ ਰੱਖਦਾ। ਪਰ ਵਿਆਹ ਦੇ ਜਮਾਂ ਨੇੜੇ ਆ ਕੇ ਪੰਜ ਛੇ ਬੱਕਰੇ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ ਕਿਸੇ ਬਿਮਾਰੀ ਕਾਰਨ, ਤੇ ਤਿੰਨ ਚਾਰ ਬੱਕਰੇ ਆ ਜਿਹੜੇ ਉਹਨਾਂ ਨੂੰ ਕੋਈ ਚੋਰੀ ਕਰਕੇ ਲੈ ਜਾਂਦਾ। ਉਹਦੇ ਕੋਲ ਸਿਰਫ ਤਿੰਨ ਬੱਕਰੇ ਬਚਦੇ ਆ ਤੇ ਉਹ ਤਿੰਨ ਬੱਕਰਿਆਂ ਨਾਲ ਦਾਜ ਦੀ ਜਿਹੜੀ ਡਿਮਾਂਡ ਆ ਉਹ ਪੂਰੀ ਨਹੀਂ ਹੋਣੀ ਸੀ। ਤੇ ਉਹ ਆਪਣੀ ਜਿਹੜੀ ਭਾਣਜੀ ਆ ਰਾਣੀ, ਉਹਦੇ ਸਹੁਰਿਆਂ ਨੂੰ ਕਹਿੰਦਾ ਵੀ ਤੁਸੀਂ ਦੋ ਮਹੀਨਿਆਂ ਦਾ ਸਮਾਂ ਹੋਰ ਦਿਓ, ਵੀ ਜਦੋਂ ਹੀ ਦਾਜ ਦੇ ਪੈਸੇ ਇਕੱਠੇ ਹੋ ਗਏ ਉਦੋਂ ਬਾਅਦ ਤੁਸੀਂ ਭਾਵੇਂ ਵਿਆਹ ਕਰ ਲਿਓ, ਵੀ ਹਜੇ ਮੇਰੇ ਕੋਲੇ ਪੈਸੇ ਦਾ ਬੰਦੋਬਸਤ ਨਹੀਂ ਹੋਇਆ। ਮੁੰਡੇ ਵਾਲਿਆਂ ਨੂੰ ਇਹ ਹੁੰਦਾ ਕਿ ਆਪੇ ਹਨਾ ਅੜਿਆ ਹੋਇਆ ਕਿਤੋਂ ਨਾ ਕਿਤੋਂ ਤਾਂ ਪੈਸਿਆਂ ਦਾ ਪ੍ਰਬੰਧ ਕਰੂਗਾ, ਵੀ ਰਿਸ਼ਤਾ ਤਾਂ ਇਹਨੇ ਹੋਰ ਕਿਤੇ ਕਰਨਾ ਨਹੀਂ, ਆਪਣੇ ਨਾਲ ਹੀ ਕਰੂ। ਤੇ ਚਲੋ ਭਾਈ, ਜਿਹੜਾ ਕੁੜੀ ਦਾ ਮਾਮਾ, ਰਾਣੀ ਦਾ ਮਾਮਾ ਬੜਾ ਸੋਚਾਂ ਫਿਕਰਾਂ 'ਚ ਪਿਆ ਹੁੰਦਾ। ਤੇ ਚਲੋ ਉਹ ਆਪਦੇ ਕੰਮ ਧੰਦੇ ਜਾਂਦਾ ਤੇ ਜਿਹੜੇ ਘਰ ਦੇ ਵਿੱਚ ਬੱਕਰੇ ਰੱਖੇ ਹੋਏ ਆ ਉਹਨਾਂ ਨੂੰ ਰਾਣੀ ਸਾਂਭਦੀ ਆ, ਕੱਖ ਪੱਠੇ ਪਾਉਂਦੀ ਆ ਤੇ ਰਾਣੀ ਦੀ ਮਾਂ ਆਪਣੇ ਕੰਮ ਤੇ ਜਾਂਦੀ ਆ। ਇੱਕ ਦਿਨ ਨਾ ਕੋਈ ਉਹਨਾਂ ਦੇ ਘਰੇ ਆਉਂਦਾ ਤੇ ਉਹ ਦਰਵਾਜ਼ਾ ਖੜਕਾਉਂਦਾ। ਉਹ ਰਾਣੀ ਨੂੰ ਕਹਿੰਦਾ ਵੀ ਘਰੇ ਕੋਈ ਹੈਗਾ? ਰਾਣੀ ਕਹਿੰਦੀ ਵੀ ਨਹੀਂ, ਘਰੇ ਤਾਂ ਕੋਈ ਨਹੀਂ। ਤੇ ਜਿਹੜਾ ਉਹ ਮੁੰਡਾ ਆਇਆ ਹੁੰਦਾ ਉਹਦਾ ਨਾਮ ਰਾਮ ਹੁੰਦਾ। ਰਾਮ ਕਹਿੰਦਾ ਵੀ ਜਿਹੜੇ ਤੁਹਾਡੇ ਘਰੇ ਬੱਕਰੇ ਆ ਵੀ ਇਹ ਤੁਸੀਂ ਵੇਚਣੇ ਆ? ਉਹ ਕਹਿੰਦੀ ਵੀ ਹਾਂਜੀ ਵੇਚਣੇ ਆ। ਉਹ ਕਹਿੰਦਾ ਵੀ ਕਿੰਨੀ ਕੀਮਤ ਆ ਇਹਨਾਂ ਦੀ? ਉਹ ਕਹਿੰਦੀ ਵੀ ਕੀਮਤ ਤਾਂ ਮੈਨੂੰ ਨਹੀਂ ਪਤਾ, ਮੇਰੇ ਮਾਮੇ ਨੂੰ ਪਤਾ, ਪਰ ਅਸੀਂ ਇਹ ਵੇਚਣੇ ਜ਼ਰੂਰ ਆ। ਉਹ ਰਾਣੀ ਨੂੰ ਕਹਿੰਦਾ ਵੀ ਮੇਰੀ ਭੈਣ ਦਾ ਨਾ ਵਿਆਹ ਗਾ, ਵੀ ਮੇਰੀ ਭੈਣ ਦੇ ਸਹੁਰਿਆਂ ਨੇ ਡਿਮਾਂਡ ਕੀਤੀ ਆ ਵੀ ਅਸੀਂ ਚਿਕਨ ਨਹੀਂ ਖਾਣਾ, ਅਸੀਂ ਬੱਕਰੇ ਦਾ ਮੀਟ ਖਾਣਾ, ਵੀ ਇਸ ਕਰਕੇ ਹਨਾ ਸਾਨੂੰ ਇਮੀਡੀਏਟਲੀ ਬੱਕਰਿਆਂ ਦੀ ਲੋੜ ਆ, ਵੀ ਹਲਵਾਈ ਘਰੇ ਬੈਠੇ ਨੇ, ਸਾਰੀ ਤਿਆਰੀ ਹੋ ਚੁੱਕੀ ਆ, ਵੀ ਅੱਜ ਸ਼ਾਮ ਨੂੰ ਹੀ ਵਿਆਹ ਗਾ। ਤਾਂ ਰਾਣੀ ਕਹਿੰਦੀ ਵੀ ਜੇ ਤੁਹਾਡੀ ਭੈਣ ਦੇ ਵਿਆਹ ਦਾ ਮਸਲਾ ਹਨਾ ਵੀ ਤੁਸੀਂ ਬੱਕਰੇ ਲੈ ਜਾਓ ਤੇ ਕੋਈ ਗੱਲ ਨਹੀਂ, ਵੀ ਅਸੀਂ ਕੀਮਤ ਆ ਜਿਹੜੀ ਕੋਈ ਜ਼ਿਆਦਾ ਨਹੀਂ ਲਵਾਂਗੇ, ਜਾਇਜ਼ ਰੇਟ ਹੀ ਲਵਾਂਗੇ। ਤਾਂ ਉਹ ਕਹਿੰਦਾ ਵੀ ਤੁਹਾਡੇ ਪਰਿਵਾਰਕ ਮੈਂਬਰਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਹੋਊ? ਉਹ ਕਹਿੰਦੀ ਵੀ ਬਿਲਕੁਲ ਵੀ ਨਹੀਂ ਹੋਊਗਾ। ਚਲੋ ਉਹ ਕਹਿੰਦਾ ਵੀ ਮੈਂ ਇੱਕ ਘੰਟੇ ਬਾਅਦ ਆਉਣਾ, ਵੀ ਜੇ ਤੁਸੀਂ ਆਪਣੇ ਮਾਮਾ ਜੀ ਨੂੰ ਬੁਲਾ ਸਕਦੇ ਹੋ। ਉਹ ਕਹਿੰਦੀ ਵੀ ਮੇਰੇ ਮਾਮਾ ਜੀ ਅੱਧੇ ਕੁ ਘੰਟੇ ਤੱਕ ਘਰ ਆ ਜਾਣਗੇ, ਵੀ ਗਏ ਤਾਂ ਉਹ ਕੰਮ ਤੇ ਹੋਏ ਨੇ ਪਰ ਉਹ ਅੱਜ ਜਲਦੀ ਆਉਣਗੇ। ਚਲੋ ਭਾਈ, ਉਹ ਚਲਿਆ ਜਾਂਦਾ ਤੇ ਵਾਪਸ ਆਉਣ ਦਾ ਕਹਿ ਕੇ ਵੀ ਮੈਂ ਗੱਡੀ ਲੈ ਕੇ ਆਉਂਗਾ ਤੇ ਫਿਰ ਆਪਦਾ ਜਿਹੜਾ ਮੈਂ ਬੱਕਰੇ ਆ ਉਹਨਾਂ ਨੂੰ ਵੀ ਮੈਂ ਲੈ ਹੀ ਜਾਊਂਗਾ।
ਉਹ ਘਰੇ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਰਾਣੀ ਦਾ ਮਾਮਾ ਘਰ ਆ ਜਾਂਦਾ। ਰਾਣੀ ਦੱਸਦੀ ਆਪਦੇ ਮਾਮੇ ਨੂੰ ਹਨਾ ਵੀ ਕੋਈ ਮੁੰਡਾ ਆਇਆ ਸੀ, ਉਹਦੀ ਭੈਣ ਦਾ ਵਿਆਹ ਗਾ, ਵੀ ਬਰਾਤੀਆਂ ਨੇ ਇੱਕੋ ਦਮ ਹਨਾ ਬੱਕਰੇ ਦੇ ਮੀਟ ਦੀ ਮੰਗ ਕੀਤੀ ਹੈ ਤੇ ਉਹ ਬੱਕਰੇ ਲਿਜਾਣਾ ਚਾਹੁੰਦਾ। ਚਲੋ ਕਹਿੰਦਾ ਵੀ ਕੋਈ ਗੱਲ ਨਹੀਂ, ਆ ਜਾਣ ਦਿਓ। ਰਾਮ ਆ ਜਿਹੜਾ ਇੱਕ ਘੰਟੇ ਬਾਅਦ ਆਉਂਦਾ। ਰਾਮ ਰਾਣੀ ਦੇ ਮਾਮੇ ਨਾਲ ਬੱਕਰਿਆਂ ਦੀ ਕੀਮਤ ਬਾਰੇ ਗੱਲ ਕਰਦਾ ਤਾਂ ਰਾਣੀ ਦਾ ਮਾਮਾ ਕਹਿੰਦਾ ਵੀ ਸਾਡੀ ਜਿਹੜੀ ਇਹ ਕੁੜੀ ਆ, ਇਹਦੇ ਰਿਸ਼ਤੇ ਦੇ ਵਿੱਚ ਵੀ ਬਹੁਤ ਅੜਚਣਾਂ ਆਈਆਂ ਨੇ, ਅਸੀਂ ਵੀ ਇਹਦਾ ਵਿਆਹ ਕਰਨ ਵਾਸਤੇ ਬੱਕਰੇ ਲਏ ਸੀ, ਵੀ ਇਸ ਤਰ੍ਹਾਂ ਬੱਕਰੇ ਜਿਹੜੇ ਉਹ ਮੇਰੇ ਮਰ ਗਏ ਤੇ ਕੋਈ ਚੋਰੀ ਕਰਕੇ ਲੈ ਗਿਆ, ਵੀ ਇਹ ਤਿੰਨ ਬੱਕਰੇ ਬਚੇ ਆ। ਵੀ ਮੈਨੂੰ ਪਤਾ ਹਨਾ ਕੁੜੀਆਂ ਦੇ ਵਿਆਹ ਦੀ ਜਿਹੜੀ ਮੁਸ਼ਕਲ ਆਉਂਦੀ ਆ, ਮੌਕੇ ਤੇ ਲੋਕ ਦਾਜ ਮੰਗਦੇ ਆ ਜਾਂ ਇਸ ਤਰ੍ਹਾਂ ਦੇ ਖਾਣੇ ਦੀ ਮੰਗ ਕਰਦੇ ਆ ਹਨਾ, ਵੀ ਹੁਣ ਜਿਵੇਂ ਮੀਟ ਦੀ ਮੰਗ ਕੀਤੀ ਆ, ਵੀ ਤੁਹਾਨੂੰ ਤੁਹਾਡੀ ਸਿਚੁਏਸ਼ਨ ਆ ਮੈਂ ਸਮਝ ਸਕਦਾ, ਵੀ ਇਹ ਸਿਚੁਏਸ਼ਨ ਮੇਰੇ ਤੇ ਵੀ ਆਈ ਹੋਈ ਆ, ਵੀ ਤੁਸੀਂ ਇੱਕ ਵਾਰ ਬੱਕਰੇ ਲੈ ਜਾਓ ਤੇ ਆਪਣੇ ਵਿਆਹ ਦਾ ਡੰਗ ਸਾਰੋ, ਵੀ ਕੀਮਤ ਮੈਨੂੰ ਕੋਈ ਐ ਨਹੀਂ ਵੀ ਮੈਂ ਮੂੰਹੋਂ ਮੰਗਵੀਂ ਲੈਣੀ ਆ, ਜਿਹੜੇ ਪੈਸੇ ਤੁਸੀਂ ਦੇਣੇ ਆ ਦੇ ਦਿਓ। ਤਾਂ ਰਾਮ ਕਹਿੰਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦਾ ਵੀ ਵੀਹ ਹਜ਼ਾਰ ਰੁਪਇਆ ਠੀਕ ਆ, ਤੇ ਰਾਣੀ ਦਾ ਮਾਮਾ ਵੀਹ ਹਜ਼ਾਰ ਤੇ ਮੰਨ ਜਾਂਦਾ, ਉਹ ਕੋਈ ਬਹਿਸ ਨਹੀਂ ਕਰਦਾ। ਤੇ ਰਾਮ ਆ ਜਿਹੜਾ ਬੜਾ ਹੈਰਾਨ ਹੁੰਦਾ ਵੀ ਹਨਾ ਵੀ ਦੇਖੋ ਕਿੰਨਾ ਵਧੀਆ ਇਨਸਾਨ ਆ, ਵੀ ਘਰ ਦੇ ਵਿੱਚ ਆਪਣੀ ਭਾਣਜੀ ਦਾ ਵਿਆਹ ਰੱਖਿਆ ਹੋਇਆ, ਵੀ ਨਹੀਂ ਤਾਂ ਜਿੱਥੇ ਜਿੱਥੇ ਮੈਂ ਪਤਾ ਕੀਤਾ ਵੀ ਅੱਠ ਹਜ਼ਾਰ ਵਾਲੇ ਬੱਕਰੇ ਦਾ ਅਗਲਾ ਪੰਜਾਹ ਹਜ਼ਾਰ ਮੰਗੀ ਜਾਂਦਾ ਸੀ, ਅਗਲੇ ਨੂੰ ਇਹ ਪਤਾ ਸੀ ਵੀ ਅੜੇ ਆਪੇ ਦੇਊਗਾ। ਤੇ ਉਹ ਚਲੋ ਇੱਕ ਵਾਰ ਵੀਹ ਹਜ਼ਾਰ ਰੁਪਈਆ ਦੇ ਕੇ ਤੇ ਉਹ ਕਹਿ ਕੇ ਜਾਂਦਾ ਰਾਣੀ ਦੇ ਮਾਮੇ ਨੂੰ ਕਿ ਅੱਜ ਸ਼ਾਮ ਨੂੰ ਮੇਰੀ ਭੈਣ ਦੀ ਸ਼ਾਦੀ ਆ, ਵੀ ਤੁਸੀਂ ਜ਼ਰੂਰ ਆਇਓ, ਵੀ ਤੁਸੀਂ ਮੇਰਾ ਇੰਨਾ ਵੱਡਾ ਡੰਗ ਸਾਰਿਆ ਹਨਾ। ਤਾਂ ਰਾਣੀ ਦਾ ਮਾਮਾ ਕਹਿੰਦਾ ਕੋਈ ਗੱਲ ਨਹੀਂ, ਅਸੀਂ ਜ਼ਰੂਰ ਆਵਾਂਗੇ। ਤੇ ਰਾਣੀ ਦੀ ਮਾਂ ਜਦੋਂ ਘਰੇ ਆਉਂਦੀ ਆ, ਰਾਣੀ ਦਾ ਮਾਮਾ ਉਹਨੂੰ ਸਾਰੀ ਗੱਲ ਦੱਸਦਾ ਤੇ ਉਹਨੂੰ ਕਹਿੰਦਾ ਵੀ ਭੈਣੇ ਆਪਾਂ ਵਿਆਹ ਤੇ ਜ਼ਰੂਰ ਚੱਲਾਂਗੇ, ਵੀ ਆਪਾਂ ਨੂੰ ਉਹ ਵਿਆਹ ਤੇ ਬੁਲਾ ਕੇ ਗਏ ਆ। ਤੇ ਚਲੋ ਉਹ ਨਾ ਜਿਹੜਾ ਵੀਹ ਹਜ਼ਾਰ ਰੁਪਇਆ ਦੇ ਕੇ ਗਿਆ ਹੁੰਦਾ, ਉਹਦੇ ਵਿੱਚੋਂ ਰਾਣੀ ਵਾਸਤੇ ਕੱਪੜੇ ਖਰੀਦਦੇ ਆ ਤੇ ਉਹ ਮੁੰਡੇ ਦੀ ਭੈਣ ਵਾਸਤੇ ਵੀ ਕੱਪੜੇ ਖਰੀਦਦੇ ਆ ਤੇ ਵਿਆਹ ਦੀ ਤਿਆਰੀ ਕਰਦੇ ਆ। ਸ਼ਾਮ ਨੂੰ ਤਿਆਰ ਹੋ ਕੇ ਤਿੰਨੋਂ ਜਾਣੇ ਵਿਆਹ ਤੇ ਜਾਂਦੇ ਆ। ਵਿਆਹ ਤੇ ਜਾ ਕੇ ਰਾਣੀ ਆ ਜਿਹੜੀ ਉਹ ਰਾਮ ਦੀ ਭੈਣ ਨੂੰ ਮਿਲਦੀ ਆ ਤੇ ਰਾਮ ਆਪਣੀ ਭੈਣ ਨਾਲ ਰਾਣੀ ਨੂੰ ਮਿਲਾਉਂਦਾ ਤੇ ਦੱਸਦਾ ਵੀ ਇਹਨਾਂ ਦੀ ਵਜ੍ਹਾ ਨਾਲ ਜਿਹੜੀ ਤੇਰੀ ਸ਼ਾਦੀ ਆ ਉਹ ਹੋ ਰਹੀ ਆ। ਤੇ ਰਾਮ ਦੇ ਜਿਹੜੇ ਮਾਂ ਪਿਓ ਹੁੰਦੇ ਆ ਉਹ ਬਹੁਤ ਹੀ ਬਜ਼ੁਰਗ ਹੁੰਦੇ ਆ, ਉਹ ਜ਼ਿਆਦਾ ਚੱਲ ਫਿਰ ਵੀ ਨਹੀਂ ਸਕਦੇ, ਬਸ ਉਹ ਇੱਕ ਇਹ ਹੁੰਦਾ ਵੀ ਸ਼ਾਦੀ ਦੇ ਵਿੱਚ ਸ਼ਾਮਲ ਹੁੰਦੇ ਆ। ਰਾਣੀ ਆ ਜਿਹੜੀ ਉਹ ਸਾਰੇ ਪਰਿਵਾਰ ਨੂੰ ਮਿਲਦੀ ਆ ਤੇ ਉਹਨੂੰ ਬੜਾ ਇਸ ਤਰ੍ਹਾਂ ਫੀਲ ਹੁੰਦਾ ਹਨਾ ਵੀ ਦੇਖੋ ਮਾਂ ਪਿਓ ਜਮਾਂ ਬਜ਼ੁਰਗ ਆ, ਵੀ ਕਿੰਨਾ ਸਿਆਣਾ ਮੁੰਡਾ ਵੀ ਆਪਣੀ ਭੈਣ ਦਾ ਵਿਆਹ ਦਾ ਕਿੰਨਾ ਫਿਕਰ ਕਰਦਾ। ਚਲੋ ਭਾਈ ਵਿਆਹ ਦੀਆਂ ਰਸਮਾਂ ਜਿਹੜੀਆਂ ਸ਼ੁਰੂ ਹੁੰਦੀਆਂ ਨੇ, ਰਾਣੀ ਨੀਲਾ ਸੂਟ ਪਾ ਕੇ ਗਈ ਸੀ, ਨੀਲੇ ਸੂਟ ਦੇ ਵਿੱਚ ਰਾਣੀ ਬਹੁਤ ਸੋਹਣੀ ਲੱਗ ਰਹੀ ਹੁੰਦੀ ਆ। ਸਾਰੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹ ਸੋਚਦੇ ਆ ਵੀ ਇਹ ਇੰਨੀ ਖੂਬਸੂਰਤ ਕੁੜੀ ਕੌਣ ਆ ਹਨਾ, ਰਿਸ਼ਤੇਦਾਰੀ ਦੇ ਵਿੱਚੋਂ ਤਾਂ ਇਹ ਹੈ ਨਹੀਂ ਵੀ ਇਹ ਨਵੀਂ ਜਿਹੀ ਕੁੜੀ ਕੌਣ ਆ। ਸਾਰਿਆਂ ਦੀਆਂ ਨਜ਼ਰਾਂ ਨਾ ਰਾਣੀ ਤੇ ਹੁੰਦੀਆਂ ਤੇ ਰਾਣੀ ਆ ਜਿਹੜੀ ਉਹ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਬਿਹੇਵ ਕਰ ਰਹੀ ਹੁੰਦੀ ਆ। ਉਹ ਰਾਮ ਦੀ ਭੈਣ ਨੂੰ ਵਾਰ-ਵਾਰ ਹਨਾ ਖਾਣ ਪੀਣ ਨੂੰ ਕੁਛ ਲਿਆ ਕੇ ਦਿੰਦੀ ਆ, ਰਾਮ ਨੂੰ ਵੀ ਲਿਆ ਕੇ ਦਿੰਦੀ ਆ, ਉਹਦੇ ਬਜ਼ੁਰਗ ਮਾਤਾ ਪਿਤਾ ਨੂੰ ਵੀ ਲਿਆ ਕੇ ਦਿੰਦੀ ਆ, ਕਿਉਂਕਿ ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ ਸੀ। ਸਾਰਿਆਂ ਦਾ ਉਹ ਬਹੁਤ ਖਿਆਲ ਰੱਖਦੀ ਆ ਤੇ ਆਸੇ-ਪਾਸੇ ਵੀ ਉਹ ਧਿਆਨ ਰੱਖਦੀ ਆ ਹਨਾ, ਸ਼ਾਦੀ ਦੇ ਵਿੱਚ ਕੌਣ ਆਇਆ ਵੀ ਹਰ ਇੱਕ ਨੂੰ ਪੁੱਛਦੀ ਆ ਵੀ ਤੁਸੀਂ ਖਾਣਾ ਖਾ ਲਿਆ।
ਰਾਮ ਆ ਜਿਹੜਾ ਉਹ ਵੀ ਇਹ ਵੇਖ ਕੇ ਹੈਰਾਨ ਹੁੰਦਾ ਵੀ ਮੈਂ ਤਾਂ ਵਿਆਹ ਦੇ ਵਿੱਚ ਇੰਨਾ ਬਿਜ਼ੀ ਆ ਹਨਾ, ਵੀ ਮੇਰੀ ਭੈਣ ਦਾ ਵਿਆਹ ਗਾ, ਮਾਂ ਪਿਓ ਮੇਰੇ ਇੰਨਾ ਜਿਹੜੇ ਰਿਸ਼ਤੇਦਾਰ ਆਏ ਆ ਉਹਨਾਂ ਨੂੰ ਅਟੈਂਡ ਨਹੀਂ ਕਰ ਸਕਦੇ, ਵੀ ਰਾਣੀ ਕਿੰਨੀ ਵਧੀਆ ਹਨਾ ਤਰੀਕੇ ਨਾਲ ਜ਼ਿੰਮੇਵਾਰੀ ਨਿਭਾ ਰਹੀ ਆ, ਵੀ ਨਾਲੇ ਇਹਦੇ ਤੇ ਕੋਈ ਜ਼ਿੰਮੇਵਾਰੀ ਹੈ ਵੀ ਨਹੀਂ। ਰਾਣੀ ਦੀ ਮਾਂ ਜਿਹੜੀ ਉਹ ਜਿਹੜੀ ਰਾਮ ਦੀ ਭੈਣ ਆ ਉਹਦੇ ਕੋਲ ਬਹਿੰਦੀ ਆ ਤੇ ਉਹਨੂੰ ਦੱਸਦੀ ਆ, ਆਪਦੀ ਧੀ ਬਾਰੇ ਵੀ ਦੱਸਦੀ ਆ। ਚਲੋ ਇਸ ਤਰ੍ਹਾਂ ਪਰਿਵਾਰਕ ਸਾਂਝ ਆ ਜਿਹੜੀ ਉਹ ਵੱਧ ਜਾਂਦੀ ਆ। ਵਾਰ-ਵਾਰ ਰਾਮ ਕੋਲ ਜਾਂਦੀ ਆ, ਕਦੇ ਉਹ ਜੂਸ ਲੈ ਕੇ ਜਾਂਦੀ ਆ, ਫਿਰ ਉਹ ਫਰੂਟ ਲੈ ਕੇ ਜਾਂਦੀ ਆ, ਜਾਂ ਹੋਰ ਵੀ ਜਿਹੜਾ ਪਕਵਾਨ ਬਣਿਆ ਹੁੰਦਾ ਉਹ ਲੈ ਕੇ ਰਾਮ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੁਸੀਂ ਇਸੇ ਤਰ੍ਹਾਂ ਤੁਰੇ ਫਿਰਦੇ ਖਾ ਲਓ, ਵੀ ਨਹੀਂ ਤਾਂ ਤੁਸੀਂ ਬਿਮਾਰ ਹੋ ਜਾਓਗੇ। ਰਾਮ ਨੂੰ ਕਦੇ ਕੋਈ ਬੁਲਾ ਕੇ ਲੈ ਜਾਂਦਾ, ਕਦੇ ਕੋਈ, ਇਸ ਕਰਕੇ ਉਹਨੂੰ ਬਹੁਤੀਆਂ ਸਾਰੀਆਂ ਗੱਲਾਂ ਦਾ ਧਿਆਨ ਵੀ ਨਹੀਂ ਰਹਿੰਦਾ। ਜਿਹੜੇ ਪਰਿਵਾਰ ਦੇ ਵਿੱਚ ਵਿਆਹ ਹੁੰਦਾ, ਪਰਿਵਾਰਕ ਮੈਂਬਰਾਂ ਦਾ ਖਾਣ ਪੀਣ ਵੱਲ ਤਾਂ ਬਿਲਕੁਲ ਵੀ ਧਿਆਨ ਨਹੀਂ ਹੁੰਦਾ, ਪਰ ਰਾਣੀ ਸਾਰੇ ਪਰਿਵਾਰ ਦਾ ਖਿਆਲ ਰੱਖਦੀ ਆ। ਸ਼ਾਦੀ ਆ ਜਿਹੜੀ ਉਹ ਪੂਰੀ ਧੂਮ-ਧਾਮ ਨਾਲ ਸੰਪੰਨ ਹੋ ਜਾਂਦੀ ਆ। ਰਾਮ ਦੀ ਭੈਣ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਸਾਰੇ ਬਰਾਤੀ ਜਦੋਂ ਚਲੇ ਜਾਂਦੇ ਆ, ਰਿਸ਼ਤੇਦਾਰ ਇਕੱਠੇ ਹੁੰਦੇ ਆ, ਬਹਿੰਦੇ ਆ ਤੇ ਉਹ ਰਾਮ ਨੂੰ ਪੁੱਛਦੇ ਆ ਹਨਾ ਵੀ ਇਹ ਕੁੜੀ ਬੜੀ ਜ਼ਿੰਮੇਵਾਰ ਕੁੜੀ ਆ ਤੇ ਸੋਹਣੀ ਵੀ ਬੜੀ ਆ, ਵੀ ਕੌਣ ਆ ਇਹ? ਤਾਂ ਰਾਮ ਦੱਸਦਾ ਵੀ ਸਵੇਰੇ ਜਦੋਂ ਬਰਾਤੀਆਂ ਨੇ ਹਨਾ ਬੱਕਰੇ ਦੇ ਮੀਟ ਦੀ ਅਚਾਨਕ ਮੰਗ ਕੀਤੀ ਸੀ ਤਾਂ ਮੈਂ ਬੱਕਰੇ ਲੈਣ ਗਿਆ ਸੀ, ਇਹਨਾਂ ਦੇ ਘਰੋਂ ਖਰੀਦ ਕੇ ਲਿਆਇਆ ਸੀ, ਵੀ ਬੜਾ ਵਧੀਆ ਪਰਿਵਾਰ ਆ ਇਹ। ਤਾਂ ਰਾਣੀ ਆ ਜਿਹੜੀ ਉਹ ਰਾਮ ਨੂੰ ਕਹਿੰਦੀ ਆ ਕਿ ਵੀ ਮੈਂ ਤੁਹਾਡੇ ਕੋਲ ਕੁਝ ਗੱਲ ਕਰਨਾ ਚਾਹੁੰਦੀ ਆ। ਉਹਨੂੰ ਸਾਈਡ ਤੇ ਲੈ ਕੇ ਜਾਂਦੀ ਆ ਤੇ ਉਹ ਸਾਰੀ ਗੱਲ ਦੱਸਦੀ ਆ ਹਨਾ ਵੀ ਮੇਰੀ ਮਾਂ ਨੇ ਛੋਟੀ ਉਮਰ ਦੇ ਵਿੱਚ ਬਹੁਤ ਗਲਤੀਆਂ ਕੀਤੀਆਂ, ਵੀ ਉਹਦੇ ਕਰਕੇ ਜਿਹੜਾ ਮੇਰਾ ਰਿਸ਼ਤਾ ਪੂਰ ਨਹੀਂ ਚੜ੍ਹ ਰਿਹਾ, ਵੀ ਇਹ ਸੱਚ ਆ। ਉਹ ਸੱਚਾਈ ਦੱਸ ਦਿੰਦੀ ਆ ਤੇ ਰਾਮ ਸੋਚਦਾ ਵੀ ਕੁੜੀ ਸਿਆਣੀ ਆ ਹਨਾ, ਇਹਦੀ ਕੀ ਗਲਤੀ ਆ ਜੇ ਇਹਦੀ ਮਾਂ ਨੇ ਗਲਤੀਆਂ ਕੀਤੀਆਂ ਨੇ, ਵੀ ਮਾਂ ਪਿਓ ਦੀ ਗਲਤੀਆਂ ਦੀ ਸਜ਼ਾ ਕੁੜੀ ਨੂੰ ਕਿਉਂ ਮਿਲੇ। ਤੇ ਉਹ ਸੋਚਦਾ ਵੀ ਕਿਉਂ ਨਾ ਵੀ ਮੈਂ ਰਾਣੀ ਨਾਲ ਵਿਆਹ ਕਰਵਾ ਲਵਾਂ। ਤੇ ਉਹ ਰਾਣੀ ਨੂੰ ਕਹਿੰਦਾ ਵੀ ਕੀ ਮੈਂ ਤੁਹਾਨੂੰ ਪਸੰਦ ਆ? ਰਾਣੀ ਕਹਿੰਦੀ ਵੀ ਮੈਂ ਤਾਂ ਆਪਣੇ ਵਿਆਹ ਵਾਸਤੇ ਉਸ ਮੁੰਡੇ ਨੂੰ ਵੀ ਪਸੰਦ ਕੀਤਾ ਹਨਾ, ਵੀ ਜਿਹੜਾ ਮੇਰੇ ਨਾਲ ਬਿਲਕੁਲ ਵੀ ਮੈਚ ਨਹੀਂ ਕਰਦਾ ਸੀ, ਵੀ ਤੁਹਾਡੇ 'ਚ ਤਾਂ ਕਮੀ ਕੋਈ ਨਹੀਂ, ਵੀ ਤੁਸੀਂ ਮੇਰੇ ਬਾਰੇ ਸੱਚਾਈ ਜਾਣਨ ਤੋਂ ਬਾਅਦ ਵੀ ਤੁਸੀਂ ਮੈਨੂੰ ਆਪਣੇ ਬਾਰੇ ਪੁੱਛਦੇ ਹੋ ਕਿ ਕੀ ਮੈਂ ਤੁਹਾਨੂੰ ਪਸੰਦ ਆ, ਵੀ ਇਹਦਾ ਮਤਲਬ ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਹੋ। ਉਹ ਕਹਿੰਦਾ ਬਿਲਕੁਲ, ਮੈਨੂੰ ਤੇਰੇ ਵਰਗੀ ਸੋਹਣੀ ਸੁਨੱਖੀ ਤੇ ਜ਼ਿੰਮੇਵਾਰ ਕੁੜੀ ਚਾਹੀਦੀ ਆ। ਮੈਨੂੰ ਨਹੀਂ ਫਰਕ ਪੈਂਦਾ ਤੇਰੀ ਮਾਂ ਦਾ ਅਤੀਤ ਕੀ ਆ, ਤੇਰੀ ਮਾਂ ਦਾ ਅਤੀਤ ਆ ਜਿਹੜਾ ਉਹ ਗੁਜ਼ਰ ਚੁੱਕਿਆ, ਤੇ ਮੈਂ ਨਹੀਂ ਚਾਹੁੰਦਾ ਕਿ ਤੇਰੀ ਮਾਂ ਦੇ ਅਤੀਤ ਦਾ ਪ੍ਰਭਾਵ ਤੇਰੇ ਤੇ ਪਵੇ ਤੇ ਤੂੰ ਸਾਰੀ ਜ਼ਿੰਦਗੀ ਜਿਹੜੀ ਨਰਕ ਦੇ ਵਿੱਚ ਕੱਟੇ। ਉਹ ਕਹਿੰਦਾ ਵੀ ਮੈਂ ਤੇਰੇ ਮਾਮਾ ਜੀ ਨਾਲ ਗੱਲ ਕਰਨਾ ਚਾਹੁੰਦਾ ਗਾ। ਉਹ ਕਹਿੰਦੀ ਵੀ ਮੇਰੇ ਮਾਮਾ ਜੀ ਨਾਲ ਤੁਸੀਂ ਗੱਲ ਕਰ ਸਕਦੇ ਹੋ। ਤੇ ਰਾਮ ਆ ਪਹਿਲਾਂ ਆਪਣੇ ਮਾਤਾ ਪਿਤਾ ਨਾਲ ਗੱਲ ਕਰਦਾ, ਉਹਨਾਂ ਨੂੰ ਸਾਰੀ ਗੱਲ ਦੱਸਦਾ ਤੇ ਉਹਦੇ ਮਾਤਾ ਪਿਤਾ ਕਹਿੰਦੇ ਵੀ ਦੇਖ ਪੁੱਤ, ਜਿਹੜੇ ਹਿਸਾਬ ਨਾਲ ਇਹ ਕੁੜੀ ਇੱਥੇ ਵਿਚਰੀ ਆ, ਬਹੁਤ ਸਿਆਣੀ ਕੁੜੀ ਆ, ਵੀ ਕੁੜੀ ਦੀ ਮਾਂ ਦੀ ਗਲਤੀ ਦੀ ਸਜ਼ਾ ਕੁੜੀ ਨੂੰ ਕਿਉਂ ਮਿਲੇ, ਵੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਪੁੱਤ, ਅਸੀਂ ਤਾਂ ਤੇਰੇ ਤੇ ਡਿਪੈਂਡ ਆ ਹਨਾ, ਚੰਗੀ ਕੁੜੀ ਆ, ਚਲੋ ਕਮੀਆਂ ਹੈ ਹੁੰਦੀਆਂ ਕਿਸੇ ਇਨਸਾਨ ਦੇ ਵਿੱਚੋਂ, ਗਲਤੀਆਂ ਹੋਈਆਂ ਹੁੰਦੀਆਂ, ਵੀ ਉਹਦੀ ਸਜ਼ਾ ਉਹਦੀ ਔਲਾਦ ਨੂੰ ਨਹੀਂ ਮਿਲਣੀ ਚਾਹੀਦੀ, ਵੀ ਅਸੀਂ ਤਾਂ ਚਾਹੁੰਦੇ ਆ ਵੀ ਇਹ ਜੇ ਸਾਡੇ ਘਰੇ ਨੂੰਹ ਬਣ ਕੇ ਆਉਂਦੀ ਆ ਤਾਂ ਵੀ ਸਾਡੀ ਵਧੀਆ ਸੇਵਾ ਕਰੂਗੀ। ਚਲੋ ਉਹ ਨਾ ਫਿਰ ਰਾਣੀ ਦੇ ਮਾਮੇ ਨਾਲ ਗੱਲ ਕਰਦੇ ਆ ਕਿ ਸਾਡੇ ਬੇਟੇ ਨੂੰ ਤੁਹਾਡੀ ਕੁੜੀ ਪਸੰਦ ਆ, ਵੀ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਅਸੀਂ ਇਹਦਾ ਮਤਲਬ ਚੁੰਨੀ ਚੜਾ ਕੇ ਹੀ ਇਹਨੂੰ ਲੈ ਆਵਾਂਗੇ, ਤੁਹਾਡਾ ਕੋਈ ਖਰਚ ਨਹੀਂ ਕਰਾਵਾਂਗੇ। ਰਾਣੀ ਦਾ ਮਾਮਾ ਕਹਿੰਦਾ ਵੀ ਮੈਨੂੰ ਹੋਰ ਕੀ ਚਾਹੀਦਾ, ਵੀ ਮੈਨੂੰ ਆਪਣੀ ਭਾਣਜੀ ਦੇ ਵਿਆਹ ਦੀ ਇੰਨੀ ਚਿੰਤਾ ਹਨਾ, ਵੀ ਕੋਈ ਵੀ ਇਹਦਾ ਰਿਸ਼ਤਾ ਜਿਹੜਾ ਲੈ ਤਾਂ ਲੈਂਦਾ ਵੀ ਬਾਅਦ ਦੇ ਵਿੱਚ ਮੁੱਕਰ ਜਾਂਦਾ, ਵੀ ਮੈਨੂੰ ਜਿਹੜੀ ਬਦਨਾਮੀ ਸਹਿਣੀ ਪੈ ਰਹੀ ਆ, ਵੀ ਮੈਨੂੰ ਜਿਹੜੀ ਫਿਕਰ ਆ ਆਪਦੀ ਭਾਣਜੀ ਦੇ ਵਿਆਹ ਦੀ, ਵੀ ਉਹ ਕੋਈ ਨਹੀਂ ਸਮਝ ਸਕਦਾ। ਤਾਂ ਰਾਮ ਆ ਜਿਹੜਾ ਉਹ ਕਹਿੰਦਾ ਵੀ ਤੁਸੀਂ ਅੱਜ ਤੋਂ ਬਾਅਦ ਫਿਕਰ ਨਾ ਕਰੋ, ਤੁਸੀਂ ਬਸ ਵਿਆਹ ਦੀ ਤਿਆਰੀ ਕਰੋ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਰਾਮ ਦੀ ਭੈਣ ਦਾ ਵਿਆਹ ਹੁੰਦਾ ਤੇ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ, ਯਾਨੀ ਕਿ ਇੱਕ ਮਹੀਨੇ ਬਾਅਦ ਰਾਮ ਦਾ ਵਿਆਹ ਜਿਹੜਾ ਰਾਣੀ ਨਾਲ ਹੋ ਜਾਂਦਾ। ਬੜੀ ਧੂਮ-ਧਾਮ ਨਾਲ ਸ਼ਾਦੀ ਹੁੰਦੀ ਆ, ਕਿਉਂਕਿ ਰਾਮ ਆ ਉਹ ਇੱਕ ਵਧੀਆ ਨੌਕਰੀ ਕਰਦਾ ਹੁੰਦਾ। ਨੌਕਰੀ ਭਾਵੇਂ ਪ੍ਰਾਈਵੇਟ ਫਰਮ ਦੇ ਵਿੱਚ ਹੁੰਦੀ ਆ, ਪਰ ਉਹਦੀ ਤਨਖਾਹ ਚੰਗੀ ਹੁੰਦੀ ਆ, ਵਧੀਆ ਉਹ ਕਮਾਉਂਦਾ ਹੁੰਦਾ। ਇਸ ਤਰ੍ਹਾਂ ਇਹ ਰਿਸ਼ਤਾ ਜੁੜ ਜਾਂਦਾ, ਰਾਮ ਤੇ ਰਾਣੀ ਦਾ ਵਿਆਹ ਹੁੰਦਾ ਤੇ ਅੱਜ ਰਾਣੀ ਆ ਜਿਹੜੀ ਉਹ ਰਾਮ ਦੇ ਘਰੇ ਨੂੰਹ ਬਣ ਕੇ ਰਹਿ ਰਹੀ ਆ, ਰਾਮ ਦੀ ਪਤਨੀ ਬਣ ਕੇ ਰਹਿ ਰਹੀ ਆ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਸੇਵਾ ਕਰਦੀ ਆ। ਸਾਰੇ ਰਿਸ਼ਤੇਦਾਰ ਵੀ ਬੜੇ ਹੈਰਾਨ ਹੁੰਦੇ ਆ ਕਿ ਇੰਨੀ ਸੋਹਣੀ ਤੇ ਸੰਸਕਾਰੀ ਕੁੜੀ ਜਿਹੜੀ ਰਾਮ ਦੀ ਪਤਨੀ ਬਣ ਕੇ ਆਈ ਆ। ਜਦੋਂ ਵੀ ਰਾਮ ਦੀ ਭੈਣ ਆਪਣੇ ਪੇਕੇ ਘਰ ਆਉਂਦੀ ਆ ਤਾਂ ਰਾਣੀ ਉਹਦਾ ਵੀ ਬਹੁਤ ਖਿਆਲ ਰੱਖਦੀ ਆ, ਉਹਨੂੰ ਬਹੁਤ ਪਿਆਰ ਕਰਦੀ ਆ ਤੇ ਉਹ ਕਹਿੰਦੀ ਆ ਕਿ ਮੈਨੂੰ ਤੁਸੀਂ ਭਾਬੀ ਦੇ ਰੂਪ ਵਿੱਚ ਮਿਲੇ ਹੋ, ਮੇਰੇ ਭਰਾ ਦੀ ਜ਼ਿੰਦਗੀ ਸੰਵਰ ਗਈ, ਮੇਰੇ ਮਾਂ ਪਿਓ ਦਾ ਬੁਢਾਪਾ ਸੰਵਰ ਗਿਆ, ਵੀ ਤੂੰ ਬਸ ਇਹਨਾਂ ਦਾ ਇਸੇ ਤਰ੍ਹਾਂ ਖਿਆਲ ਰੱਖੀਂ। ਹੁਣ ਜਿਹੜੀ ਰਾਣੀ ਆ ਉਹ ਆਪਣੇ ਸਹੁਰੇ ਘਰ ਦੇ ਵਿੱਚ ਬਹੁਤ ਖੁਸ਼ ਰਹਿੰਦੀ ਆ ਤੇ ਰਾਣੀ ਦੀ ਮਾਂ ਵੀ ਹਨਾ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਦੀ ਆ ਤੇ ਉਹ ਸ਼ੁਕਰ ਮਨਾਉਂਦੀ ਆ ਕਿ ਮੇਰੀ ਚਲੋ ਅਤੀਤ ਕਰਕੇ ਮੇਰੀ ਧੀ ਦੀ ਜ਼ਿੰਦਗੀ ਆ ਜਿਹੜੀ ਉਹ ਦਾਅ ਤੇ ਲੱਗੀ ਹੋਈ ਸੀ, ਇਹਦਾ ਫਿਊਚਰ ਦਾਅ ਤੇ ਲੱਗਿਆ ਹੋਇਆ ਸੀ, ਵੀ ਹੁਣ ਮੇਰੀ ਧੀ ਆਪਣੇ ਸਹੁਰੇ ਘਰ ਬਹੁਤ ਖੁਸ਼ ਆ। ਰਾਣੀ ਦੀ ਮਾਂ ਜਿਹੜੀ ਉਹ ਆਪਣੀ ਧੀ ਦੇ ਸਹੁਰੇ ਬਹੁਤਾ ਨਹੀਂ ਆਉਂਦੀ। ਉਹ ਨਹੀਂ ਚਾਹੁੰਦੀ ਕਿ ਮੇਰੀ ਧੀ ਨੂੰ ਹਨਾ ਮੇਰੇ ਮਤਲਬ ਅਤੀਤ ਕਰਕੇ ਮਿਹਣੇ ਮਿਲਣ। ਇਸ ਕਰਕੇ ਉਹ ਕਹਿ ਦਿੰਦੀ ਆ ਕਿ ਪੁੱਤ, ਜਦੋਂ ਵੀ ਤੈਨੂੰ ਮੈਨੂੰ ਮਿਲਣਾ ਹੁੰਦਾ ਤੂੰ ਇੱਥੇ ਆ ਕੇ ਮਿਲ ਜਿਆ ਕਰ, ਵੀ ਮੈਂ ਨਹੀਂ ਚਾਹੁੰਦੀ ਵੀ ਤੇਰੇ ਸਹੁਰੇ ਦੇ ਆਸੇ-ਪਾਸੇ ਮੇਰੇ ਅਤੀਤ ਬਾਰੇ ਬਹੁਤੀਆਂ ਗੱਲਾਂ ਹੋਣ ਤੇ ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਸ ਤਰ੍ਹਾਂ ਦੇ ਮਿਹਣੇ ਮਿਲਣ। ਹੁਣ ਰਾਣੀ ਆ ਜਿਹੜੀ ਉਹ ਬਹੁਤ ਖੁਸ਼ ਰਹਿੰਦੀ ਆ ਤੇ ਜਿਹੜਾ ਪਹਿਲਾਂ ਉਹਦਾ ਰਿਸ਼ਤਾ ਜੁੜਿਆ ਹੋਇਆ ਸੀ, ਜਿਹੜੇ ਦਾਜ ਦੀ ਮੰਗ ਕਰਦੇ ਸੀ, ਉਹਨਾਂ ਨੂੰ ਉਹਦੇ ਮਾਮੇ ਨੇ ਜਵਾਬ ਦੇ ਦਿੱਤਾ ਸੀ ਕਿ ਅਸੀਂ ਰਿਸ਼ਤਾ ਨਹੀਂ ਕਰਨਾ, ਕਿਉਂਕਿ ਉਹ ਮੁੰਡੇ ਦੇ ਵਿੱਚ ਵੀ ਕੋਈ ਬਹੁਤੇ ਗੁਣ ਨਹੀਂ ਸੀਗੇ। ਮਜਬੂਰੀ ਕਰਕੇ ਰਾਣੀ ਦਾ ਰਿਸ਼ਤਾ ਉੱਥੇ ਤੈਅ ਕੀਤਾ ਹੋਇਆ ਸੀ। ਹੁਣ ਰਾਣੀ ਦੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਖੁਸ਼ੀ-ਖੁਸ਼ੀ ਲੰਘ ਰਹੀ ਆ ਤੇ ਰਾਣੀ ਆਪਣੇ ਪਤੀ ਨਾਲ ਬਹੁਤ ਖੁਸ਼ ਰਹਿੰਦੀ ਆ। ਉਹਦੇ ਸੱਸ ਸਹੁਰਾ ਵੀ ਉਹਦੇ ਨਾਲ ਕੋਈ ਵੀ ਵਿਤਕਰਾ ਨਹੀਂ ਕਰਦੇ ਤੇ ਰਾਣੀ ਜਿਹੜੀ ਆਪਣੇ ਸੱਸ ਸਹੁਰੇ ਦੀ ਬਹੁਤ ਜ਼ਿਆਦਾ ਸੇਵਾ ਕਰਦੀ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਮਿਲਾਂਗੇ ਕਿਸੇ ਹੋਰ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।